ਹੁਣ ਦੇਖੋ, ਪਿਓ ਨੂੰ ਆਪਣੇ ਪੁੱਤ ਨਾਲ ਕਿੱਦਾਂ ਦਾ ਬਿਹੇਵ ਕਰਨਾ ਚਾਹੀਦਾ, ਇਹ ਬੜੀਆਂ ਸੋਚਣ ਵਾਲੀਆਂ ਗੱਲਾਂ ਨੇ। ਕਈ ਵਾਰ ਸਾਡਾ ਸੁਭਾਅ ਹੀ ਇਸ ਤਰ੍ਹਾਂ ਦਾ ਹੁੰਦਾ। ਕਈ ਵਾਰ ਪਿਓ ਜਦੋਂ ਘਰ 'ਚ ਆ ਜੇ, ਸਾਰਾ ਟੱਬਰ ਹੀ ਚੁੱਪ ਕਰ ਜਾਂਦਾ, ਕੋਈ ਉਹਦੇ ਅੱਗੇ ਬੋਲਦਾ ਨਹੀਂ, ਕੋਈ ਖੁੱਲ੍ਹ ਕੇ ਗੱਲ ਨਹੀਂ ਕਰਦਾ ਉਹਦੇ ਨਾਲ। ਕਈ ਵਾਰ ਪੁੱਤ ਪਿਓ ਨਾਲ ਗੱਲ ਕਰਨ ਤੋਂ ਹੀ ਝਿਜਕਣ ਲੱਗ ਜਾਂਦਾ, ਫਿਰ ਉਹ ਬਹੁਤੀਆਂ ਗੱਲਾਂ ਆਪਣੀ ਮਾਂ ਨਾਲ ਕਰਦਾ, ਫਿਰ ਮਾਂ ਉਹਦਾ ਮੈਸੇਜ ਉਹਦੇ ਪਿਓ ਨੂੰ ਦਿੰਦੀ ਹੈ। ਜਿਹੜਾ ਡਿਫਰੈਂਸ ਆ ਬਹੁਤ ਮਾੜਾ। ਜੇ ਪਿਓ ਆਪਣੇ ਪੁੱਤ ਦੀ ਗੱਲ ਤਰੀਕੇ ਨਾਲ ਨਹੀਂ ਸੁਣੂਗਾ ਤਾਂ ਉਹ ਬੱਚਾ ਹੈ, ਉਹ ਕੱਲ੍ਹ ਨੂੰ ਕਿਸੇ ਐਸੀ ਸੰਗਤ ਵਿੱਚ ਪੈ ਜਾਏਗਾ ਜਿਹਦਾ ਰਿਜ਼ਲਟ ਬਾਅਦ ਵਿੱਚ ਬੜਾ ਮਾੜਾ ਨਿਕਲੇਗਾ। ਹੁਣ ਸਾਡਾ ਸਮਾਜ ਹੈ, ਸੁਸਾਇਟੀ, ਅਸੀਂ ਇਕੱਲੇ ਨਹੀਂ ਰਹਿ ਸਕਦੇ ਇੱਥੇ। ਜਦੋਂ ਫਿਰ ਪੁੱਤ ਵਿਗੜਦੇ ਨੇ, ਫਿਰ ਉਹੀ ਪਿਓ ਕਹਿੰਦਾ, ਹਾਏ ਮੇਰਾ ਪੁੱਤ ਫਲਾਨਿਆਂ ਨੇ ਵਿਗਾੜਤਾ। ਨਹੀਂ, ਉੱਥੇ ਆਪਣਾ ਕਸੂਰ ਹੈ। ਜਦੋਂ ਉਹਨੂੰ ਪਿਆਰ ਦੇਣ ਦੀ ਲੋੜ ਸੀ, ਅਸੀਂ ਪਿਆਰ ਨਹੀਂ ਦਿੱਤਾ। ਸਾਡਾ ਰਿਸ਼ਤਾ ਇਸ ਤਰੀਕੇ ਦਾ ਹੋਣਾ ਚਾਹੀਦਾ, ਉਸ ਬੱਚੇ ਨਾਲ ਸਾਨੂੰ ਉਸ ਲੈਵਲ 'ਤੇ ਜਾ ਕੇ ਡੀਲ ਕਰਨੀ ਚਾਹੀਦੀ ਹੈ, ਉਸ ਲੈਵਲ 'ਤੇ ਜਾ ਕੇ ਗੱਲਬਾਤ ਕਰਨੀ ਚਾਹੀਦੀ ਹੈ ਤਾਂ ਕਿ ਉਹ ਬੱਚਾ ਸਾਡੇ ਨਾਲ ਦਿਲ ਦੀਆਂ ਗੱਲਾਂ ਕਰ ਸਕੇ। ਸਾਡਾ ਇੰਨਾ ਕੁ ਪਿਆਰ ਇੱਕ ਦੂਜੇ ਵਿੱਚ ਹੋਣਾ ਚਾਹੀਦਾ। ਅਸੀਂ ਇੱਕ ਐਜ ਏ ਦੋਸਤ ਵੀ ਵਿਚਰੀਏ ਆਪਣੇ ਬੱਚਿਆਂ ਦੇ ਨਾਲ, ਉਹਨੂੰ ਲੱਗੇ ਨਾ ਵੀ ਮੇਰਾ ਪਿਓ ਹੈ, ਉਹ ਤੁਹਾਡੇ ਨਾਲ ਹਰ ਗੱਲ ਸ਼ੇਅਰ ਕਰ ਸਕੇ। ਇੱਕ ਰਿਸ਼ਤਾ ਹੈ ਜ਼ਿੰਦਗੀ ਦਾ ਸਾਡਾ, ਬੜਾ ਪਿਆਰਾ ਰਿਸ਼ਤਾ ਸਾਡਾ ਇਹ। ਇਹਨੂੰ ਓਨਾ ਹੀ ਆਨੰਦ ਨਾਲ ਮਾਣਨਾ ਚਾਹੀਦਾ ਜਿੰਨਾ ਪਿਆਰ ਅਸੀਂ ਦੇ ਸਕਦੇ ਹਾਂ ਬੱਚਿਆਂ ਨੂੰ, ਰੱਜ ਕੇ ਦਈਏ। ਪਰ ਮੈਂ ਦੇਖਿਆ ਕਈ ਵਾਰ ਐਜੂਕੇਸ਼ਨ ਵਿੱਚ ਵੀ ਮੈਂ ਦੇਖਿਆ, ਬੱਚੇ ਕਈ ਗੱਲਾਂ, ਕਈ ਸਬਜੈਕਟ ਇਹੋ ਜਿਹੇ ਨੂੰ ਪੜ੍ਹ ਨਹੀਂ ਸਕਦੇ। ਕਈ ਵਾਰ ਬੱਚਾ ਚਾਹੁੰਦਾ ਉਹ ਆਰਟਸ ਪੜ੍ਹੇ, ਪਰ ਉਹਦਾ ਪਿਓ ਚਾਹੁੰਦਾ ਵੀ ਉਹ ਡਾਕਟਰ ਬਣੇ। ਪਰ ਜੇਕਰ ਉਹ ਪੰਜਾਹ ਕਿਲੋ ਵਜਨ ਚੱਕਣ ਜੋਗਰਾ ਹੀ ਹੈ, ਜੇ ਉਹ 'ਤੇ ਕੁਆਂਟਲ ਧਰਾਂਗੇ, ਉਹ ਨਹੀਂ ਚੱਕ ਸਕਦਾ। ਬਹੁਤ ਗੱਲਾਂ ਵੀ ਇੱਦਾਂ ਦੀਆਂ ਦੇਖੀਆਂ ਨੇ। ਜੇ ਕਿਸੇ ਨੂੰ ਆਪਾਂ ਸਟ੍ਰੈਸ ਦੇ ਕੇ ਕੁਝ ਕਰਾਵਾਂਗੇ ਉਹਨਾਂ ਬੱਚਿਆਂ ਤੋਂ, ਉਹਨਾਂ ਨੇ ਨਹੀਂ ਕਰਨਾ। ਉਹ ਜਿਹੜਾ ਆਸਾਨੀ ਨਾਲ ਕਰ ਸਕਦਾ ਉਹ ਕਰਨ ਦਿਓ, ਉਹਨਾਂ ਨੂੰ ਪਿਆਰ ਨਾਲ ਡੀਲ ਕਰੋ। ਕਈ ਵਾਰ ਮੈਂ ਦੇਖਿਆ ਬੱਚੇ ਜੇ ਵਾਰ-ਵਾਰ ਕੋਈ ਗੱਲ ਪੁੱਛਦੇ ਆ ਨਾ, ਤਾਂ ਉਹਦਾ ਪਿਓ, ਉਹਦੀ ਮਾਂ ਵੀ ਈਵਨ ਕਈ ਵਾਰ ਭੱਜ ਕੇ ਪੈ ਜਾਂਦੇ ਆ ਬੱਚਿਆਂ ਨੂੰ। ਨਹੀਂ, ਉਹ ਸੌ ਵਾਰ ਪੁੱਛੇ ਚਾਹੇ, ਸਾਡਾ ਫਰਜ਼ ਬਣਦਾ। ਜੇ ਅਸੀਂ ਭੱਜ ਕੇ ਪਵਾਂਗੇ, ਉਹਨੇ ਸਾਡੇ ਨਾਲ ਗੱਲ ਕਰਨ ਨੂੰ ਹਟ ਜਾਣਾ, ਫਿਰ ਉਹ ਕਿਤੇ ਹੋਰ ਗੱਲ ਕਰੇਗਾ। ਜਦੋਂ ਹੋਰ ਕਿਤੇ ਗੱਲ ਕਰੇਗਾ, ਫਿਰ ਰਿਸ਼ਤਿਆਂ 'ਚ ਤਰੇੜਾਂ ਪੈ ਜਾਂਦੀਆਂ ਨੇ। ਫਿਰ ਜਦੋਂ ਬੱਚੇ ਨਸ਼ਿਆਂ 'ਚ ਲੱਗਦੇ ਆ, ਜਦੋਂ ਬੱਚੇ ਕੋਈ ਗਲਤੀ ਕਰਦੇ ਆ, ਫਿਰ ਸਾਨੂੰ ਐਂ ਲੱਗਦਾ ਵੀ ਸਾਡਾ ਤਾਂ ਫਲਾਨਿਆਂ ਨੇ ਪੱਟਤਾ। ਨਹੀਂ, ਜੇ ਅਸੀਂ ਨਹੀਂ ਸਾਂਭਿਆ ਤਾਂ ਉਹ ਦੂਜਿਆਂ ਕੋਲ ਗਿਆ। ਬੱਚੇ ਨੇ, ਬੱਚਿਆਂ ਤੋਂ ਗਲਤੀਆਂ ਹਮੇਸ਼ਾ ਹੁੰਦੀਆਂ ਰਹਿੰਦੀਆਂ ਨੇ। ਗੁਰਬਾਣੀ 'ਚ ਲਿਖਿਆ ਗੁਰੂ ਮਹਾਰਾਜ ਨੇ, ਜੈਸਾ ਬਾਲਕ ਭਾਏ ਸੁਭਾਏ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੈ ਬਹੁ ਭਾਂਤੀ, ਬਹੁਰ ਪਿਤਾ ਗਲ ਲਾਵੈ। ਹੁਣ ਦੇਖੋ ਕਿੰਨਾ ਪਿਆਰਾ ਸਮਝਾਇਆ ਗੁਰੂ ਸਾਹਿਬ ਨੇ।
ਜੈਸਾ ਬਾਲਕ ਭਾਏ ਸੁਭਾਏ, ਲੱਖ ਅਪਰਾਧ ਕਮਾਵੈ। ਬੱਚਾ ਹੈ, ਆਪਣੇ ਸੁਭਾਅ ਦੇ ਮੁਤਾਬਕ ਕਈ ਵਾਰ ਬੱਚੇ ਤੋਂ ਗਲਤੀਆਂ ਹੋ ਜਾਂਦੀਆਂ ਨੇ, ਲੱਖਾਂ ਗਲਤੀਆਂ ਹੋ ਜਾਂਦੀਆਂ ਨੇ, ਪਰ ਉੱਥੇ ਸਾਡਾ ਫਰਜ਼ ਕੀ ਹੈ? ਗੁਰੂ ਮਹਾਰਾਜ ਕਹਿੰਦੇ ਕਰ ਉਪਦੇਸ਼, ਉਹਨੂੰ ਸਮਝਾਉਣਾ, ਸਿੱਖਿਆ ਦੇਣੀ ਉਹਨੂੰ ਵੀ ਨਾ ਪੁੱਤ ਵੇ, ਆਹ ਤੇਰੀ ਗਲਤੀ ਹੈ, ਤਾਂ ਇਹ ਨਹੀਂ ਕਰਨਾ ਸੀ, ਕੋਈ ਗੱਲ ਨਹੀਂ ਜੇ ਹੋ ਗਈ, ਹੁਣ ਅੱਗੇ ਤੋਂ ਨਾ ਕਰੀ। ਇਹ ਨਾ ਹੋਵੇ ਵੀ ਜੇ ਉਹਨੇ ਗਲਤੀ ਕਰਤੀ ਆਪਾਂ ਪਨਿਸ਼ਮੈਂਟ ਇਹੋ ਜਿਹੀ ਦਈਏ, ਉਹ ਮੁੜ ਕੇ ਉਦੋਂ ਵੱਧ ਗਲਤੀ ਵੱਡੀ ਕਰ ਜਾਵੇ ਕੋਈ। ਉੱਥੇ ਸਾਡਾ ਫਰਜ਼ ਹੈ, ਗੁਰੂ ਸਾਹਿਬ ਕਹਿੰਦੇ ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁਰ ਪਿਤਾ ਗਲ ਲਾਵੈ। ਉਪਦੇਸ਼ ਦੇ ਕੇ ਉਹਨੂੰ ਸਮਝਾਉਣਾ, ਉਹਨੂੰ ਸਿੱਖਿਆ ਦੇ ਕੇ ਗਾਈਡ ਕਰਕੇ ਉਹਨੂੰ ਗਲ ਨਾਲ ਲਾਉਣਾ, ਉਹਨੂੰ ਪਿਆਰ ਦੇਣਾ ਤਾਂ ਕਿ ਉਹ ਦੁਬਾਰਾ ਗਲਤੀ ਨਾ ਕਰੇ। ਉਪਦੇਸ਼ ਦੇਣਾ, ਇਹੋ ਜਿਹੇ ਢੰਗ ਨਾਲ ਝਿੜਕਣਾ ਉਹਨੂੰ ਮਹਿਸੂਸ ਹੀ ਨਾ ਹੋਵੇ ਵੀ ਮੈਨੂੰ ਝਿੜਕਿਆ। ਇਸ ਤਰ੍ਹਾਂ ਦਾ ਸਾਡਾ ਰਿਸ਼ਤਾ ਬੱਚੇ ਨਾਲ ਹੋਣਾ ਚਾਹੀਦਾ। ਅਸੀਂ ਉਸ ਲੈਵਲ 'ਤੇ ਜਾ ਕੇ ਬੱਚੇ ਨੂੰ ਡੀਲ ਕਰੀਏ ਤਾਂ ਕਿ ਉਹ ਸਾਡੇ ਕੋਲੋਂ ਗੱਲ ਕਰਨ ਲੱਗਿਆ ਝਿਜਕੇ ਨਾ, ਸਾਡੇ ਨਾਲ ਹਰ ਇੱਕ ਗੱਲ ਸ਼ੇਅਰ ਕਰੇ ਬੱਚਾ। ਇਹ ਬੜਾ ਜ਼ਰੂਰੀ ਹੈ। ਅਸੀਂ ਆਪਣੇ ਬੱਚੇ ਕਈ ਵਾਰ ਆਪ ਹੀ ਖਰਾਬ ਕਰ ਲੈਂਦੇ ਹਾਂ, ਬੱਚੇ ਸਾਡੇ ਤੋਂ ਦੂਰ ਰਹਿਣ ਲੱਗ ਜਾਂਦੇ ਨੇ, ਫਿਰ ਉਹ ਮਾਂ ਪਿਓ ਨਾਲ ਗੱਲ ਨਹੀਂ ਕਰਦੇ। ਫਿਰ ਪਿਓ ਸੋਚਦਾ, ਮਾਂ ਸੋਚਦੀ ਹੈ ਵੀ ਸਾਡਾ ਬੱਚਾ ਸਾਡੇ ਨਾਲ ਗੱਲ ਹੀ ਨਹੀਂ ਕਰਦਾ। ਨਹੀਂ, ਅਸੀਂ ਉਹਨੂੰ ਸਮਾਂ ਹੀ ਨਹੀਂ ਦਿੱਤਾ, ਅਸੀਂ ਉਹਨੂੰ ਮੌਕਾ ਹੀ ਨਹੀਂ ਦਿੱਤਾ ਗੱਲ ਕਰਨ ਦਾ। ਜੇ ਅਸੀਂ ਉਹਦੇ ਨਾਲ ਗੱਲ ਉਸ ਲੈਵਲ 'ਤੇ ਜਾ ਕੇ ਕਰਾਂਗੇ, ਉਹਦੇ ਨਾਲ ਪਿਆਰ ਨਾਲ ਡੀਲ ਕਰਾਂਗੇ, ਤੇ ਉਹ ਰਿਸ਼ਤੇ ਉਨੇ ਵਧੀਆ ਹੋਣਗੇ। ਨਹੀਂ ਤੇ ਬੱਚੇ ਕਈ ਵਾਰ ਆਪਣੇ ਮਾਂ ਪਿਓ ਦੇ ਤੰਗ ਕੀਤੇ ਬਾਗੀ ਹੋ ਜਾਂਦੇ ਨੇ। ਇਸ ਲਈ ਪਿਓ ਦੀ ਜੋ ਜ਼ਿੰਮੇਵਾਰੀ ਹੈ ਉਹ ਉਹਨੂੰ ਬਖੂਬੀ ਨਿਭਾਉਣੀ ਚਾਹੀਦੀ ਹੈ। ਬੱਚਿਆਂ ਨਾਲ ਉਸ ਤਰੀਕੇ ਨਾਲ ਡੀਲ ਕਰਨਾ ਚਾਹੀਦਾ ਸਾਨੂੰ, ਤਾਂ ਕਿ ਸਾਡੇ ਪੁੱਤ ਵਿਗੜ ਨਾ ਜਾਣ ਕਿਤੇ। ਅੱਜ ਕੱਲ੍ਹ ਦੇ ਸਮਾਂ ਹੀ ਇੱਦਾਂ ਦਾ ਹੋਇਆ ਪਿਆ, ਹਾਲਾਤ ਹੀ ਇਸ ਤਰ੍ਹਾਂ ਦੇ ਬਣੇ ਪਏ ਨੇ, ਬੱਚੇ ਹੱਥਾਂ 'ਚੋਂ ਵੈਸੇ ਹੀ ਨਿਕਲਦੇ ਜਾਂਦੇ ਆ। ਅਗਰ ਅਸੀਂ ਆਪਣੇ ਬੱਚਿਆਂ ਨੂੰ ਸਹੀ ਢੰਗ ਨਾਲ ਡੀਲ ਨਾ ਕੀਤਾ, ਇਹ ਦੁੱਖ ਆਪਣੇ ਹੀ ਅੱਗੇ ਆਉਣਾ। ਬੜੇ ਔਖੇ ਨੇ ਦੇਖਣੇ ਜਦੋਂ ਬੱਚੇ ਖਰਾਬ ਹੋ ਜਾਂਦੇ ਆ ਮਾਪਿਆਂ ਨੂੰ ਜਿਉਂਦੇ ਜੀ। ਕਈ ਵਾਰ ਬੁਢਾਪਾ ਰੁਲ ਜਾਂਦਾ ਬੱਚਿਆਂ ਕਰਕੇ।